ਅੱਜ ਆਪਾਂ ਗੱਲ ਕਰਾਂਗੇ ਤੁਸੀਂ ਆਪਣੀ Aapaar ਆਈਡੀ ਨੂੰ ਆਨਲਾਈਨ ਕਿਵੇਂ ਬਣਾ ਸਕਦੇ ਆ। ਪਰ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਜ਼ਰੂਰ ਕਰ ਲੈਣਾ। ਦੋਸਤੋ, ਇਹ Aapaar ਆਈਡੀ ਜਿਹੜੀ ਹੈਗੀ ਆ, ਇਹ ਹਰ ਕਾਲਜ ਵਿੱਚ ਪੜ੍ਹਦੇ ਬੱਚੇ ਲਈ ਜ਼ਰੂਰੀ ਹੈ, ਜਿਹੜੀ ਕਿ ਉਹਨਾਂ ਦੁਆਰਾ ਮੰਗੀ ਜਾਂਦੀ ਹੈ। ਜੇ ਆਪਾਂ ਸਿੱਖਦੇ ਹਾਂ ਅਸੀਂ ਇਹਨੂੰ ਆਨਲਾਈਨ ਕਿਵੇਂ ਬਣਾ ਸਕਦੇ ਹਾਂ। ਸਭ ਤੋਂ ਪਹਿਲਾਂ ਅਸੀਂ ਡਿਜੀ ਲੋਕਰ ਦੀ ਵੈਬਸਾਈਟ ਨੂੰ ਓਪਨ ਕਰਾਂਗੇ। ਇਹਦੇ ਉੱਪਰ ਅਸੀਂ ਲੌਗਇਨ ਔਰ ਰਜਿਸਟਰ ਵਾਲੀ ਆਪਸ਼ਨ 'ਤੇ ਕਲਿੱਕ ਕਰਾਂਗੇ। ਜੇਕਰ ਤੁਹਾਡਾ ਅਕਾਊਂਟ ਪਹਿਲਾਂ ਤੋਂ ਕ੍ਰੀਏਟ ਹੈ ਤਾਂ ਲੌਗਇਨ ਕਰਾਂਗੇ, ਜੇਕਰ ਨਹੀਂ ਹੈਗਾ ਤੁਹਾਡਾ ਅਕਾਊਂਟ ਤਾਂ ਅਸੀਂ ਸਾਈਨ ਅਪ ਵਾਲੀ ਆਪਸ਼ਨ 'ਤੇ ਕਲਿੱਕ ਕਰਾਂਗੇ। ਤੁਸੀਂ ਦੋ ਤਰੀਕੇ ਨਾਲ ਲੌਗਇਨ ਕਰ ਸਕਦੇ ਆ, ਮੋਬਾਈਲ ਨੰਬਰ ਨਾਲ ਵੀ ਕਰ ਸਕਦੇ ਆ ਅਤੇ ਤੁਸੀਂ ਆਧਾਰ ਨੰਬਰ ਨਾਲ ਵੀ ਕਰ ਸਕਦੇ ਆ। ਇਸ ਕੇਸ 'ਚ ਆਪਾਂ ਮੋਬਾਈਲ ਨੰਬਰ ਨਾਲ ਲੌਗਇਨ ਕਰਦੇ ਹਾਂ। ਇਸ ਤੋਂ ਬਾਅਦ ਕੰਟੀਨਿਊ। ਇਸ ਤੋਂ ਬਾਅਦ ਤੁਹਾਡਾ ਸਿਕਸ ਡਿਜਿਟ ਜਿਹੜਾ ਸਿਕਿਉਰਿਟੀ ਪਿੰਨ ਭਰਨਾ ਜ਼ਰੂਰੀ ਆ। ਉਹ ਪਿੰਨ ਭਰੇ ਤੋਂ ਬਿਨਾਂ ਤੁਸੀਂ ਲੌਗਇਨ ਨਹੀਂ ਕਰ ਸਕਦੇ। ਵੈਰੀਫਾਈ ਕਰਾਂਗੇ। ਇਸ ਤੋਂ ਬਾਅਦ O T P ਜਾਵੇਗਾ ਤੁਹਾਡੇ ਮੋਬਾਈਲ ਨੰਬਰ ਦੇ ਉੱਪਰ ਅਤੇ ਈਮੇਲ I D ਦੇ ਉੱਪਰ। O T P enter ਕਰਨ ਤੋਂ ਬਾਅਦ ਵੈਰੀਫਾਈ ਕਰਾਂਗੇ ਅਤੇ ਇਸ ਤੋਂ ਬਾਅਦ ਤੁਹਾਡੀ ਪ੍ਰੋਫਾਈਲ ਓਪਨ ਹੋ ਜਾਵੇਗੀ, ਜਿਹੜੀ ਕਿ ਤੁਸੀਂ ਤੁਹਾਡਾ ਡਿਜੀ ਲੋਕਰ ਦੇ ਉੱਪਰ ਅਕਾਊਂਟ ਬਣਿਆ ਉਹ ਇੱਥੇ ਓਪਨ ਹੋ ਜਾਵੇਗਾ। ਅਤੇ ਇਸ ਤੋਂ ਬਾਅਦ ਅਸੀਂ ਸਰਚ ਡਾਕੂਮੈਂਟ 'ਤੇ ਜਾਵਾਂਗੇ ਅਤੇ ਇੱਥੇ ਅਸੀਂ A B C I D ਲਿਖ ਕੇ ਸਰਚ ਕਰੋਗੇ ਤਾਂ academic academic bank of credits ਵਾਲੀ ਆਪਸ਼ਨ 'ਤੇ ਕਲਿੱਕ ਕਰਾਂਗੇ। ਇਸ ਆਪਸ਼ਨ 'ਤੇ ਕਲਿੱਕ ਕਰਨ ਤੋਂ Aapaar ਆਈਡੀ ਸ਼ੋਅ ਕਰੇਗਾ, ਇਸ 'ਤੇ ਕਲਿੱਕ ਕਰਾਂਗੇ। Aapaar ਆਈਡੀ ਵਾਲੀ ਆਪਸ਼ਨ 'ਤੇ ਸਿਲੈਕਟ ਕਰਨ ਤੋਂ ਬਾਅਦ ਤੁਹਾਡੇ ਕੋਲ ਇਨਫੋਰਮੇਸ਼ਨ ਓਪਨ ਹੋਵੇਗੀ। ਆਇਡੈਂਟੀਟੀ ਵੈਲਿਊ ਤੁਸੀਂ ਤੁਹਾਡਾ ਇੱਥੇ ਰਜਿਸਟ੍ਰੇਸ਼ਨ ਨੰਬਰ ਨੂੰ ਜਾਂ ਐਨਰੋਲਮੈਂਟ ਨੰਬਰ ਜਾਂ ਨਿਊ ਐਡਮਿਸ਼ਨ ਜਾਂ ਰੋਲ ਨੰਬਰ ਨੂੰ ਸਿਲੈਕਟ ਕਰਕੇ ਓਕੇ ਕਰਕੇ ਤੁਹਾਡਾ ਤੁਸੀਂ ਰੋਲ ਨੰਬਰ ਭਰ ਸਕਦੇ ਹੋ। ਇਸ ਵਾਰ ਐਡਮਿਸ਼ਨ ਈਅਰ ਤੁਸੀਂ ਆਪਣਾ ਦੱਸਣਾ ਕਿਹੜਾ। ਇਸ ਵਾਰ ਤੁਸੀਂ ਯੂਨੀਵਰਸਿਟੀ ਸਿਲੈਕਟ ਕਰਨੀ ਹੈ ਤੁਹਾਡੀ, ਜਿਹੜੀ ਯੂਨੀਵਰਸਿਟੀ ਤੁਸੀਂ ਪੜ੍ਹ ਰਹੇ ਹੋ। ਓਕੇ ਕਰਾਂਗੇ। ਗੈਟ ਡਾਕੂਮੈਂਟ ਵਾਲੇ ਆਪਸ਼ਨ 'ਤੇ ਕਲਿੱਕ ਕਰਾਂਗੇ। ਗੈਟ ਡਾਕੂਮੈਂਟ ਵਾਲੇ ਆਪਸ਼ਨ 'ਤੇ ਕਲਿੱਕ ਕਰਦੇ ਸਾਰ ਹੀ ਕੁਛ ਹੀ ਮਿੰਟਾਂ ਜਾਂ ਸਕਿੰਟਾਂ ਦੇ ਵਿੱਚ ਤੁਹਾਡੀ ਜਿਹੜੀ Aapaar ਆਈਡੀ ਉਹ ਜਨਰੇਟ ਹੋ ਜਾਵੇਗੀ। ਇਸ 'ਤੇ ਕਲਿੱਕ ਕਰਾਂਗੇ ਤਾਂ ਇਹਦਾ ਤੁਹਾਨੂੰ ਇੱਥੇ ਪੀ ਡੀ ਐਫ ਡਾਊਨਲੋਡ ਕਰਨ ਨੂੰ ਮਿਲ ਜਾਵੇਗਾ। ਡਾਊਨਲੋਡ ਵਾਲੇ ਆਪਸ਼ਨ 'ਤੇ ਕਲਿੱਕ ਕਰਾਂਗੇ, ਇਸ ਨੂੰ ਸੇਵ ਕਰ ਲਾਂਗੇ ਅਤੇ ਮੈਂ ਤੁਹਾਨੂੰ ਓਪਨ ਕਰਕੇ ਦਿਖਾ ਦਿੰਦਾ ਕਿ ਕਿੱਦਾਂ ਹੁੰਦਾ ਹੈ। ਜਿਵੇਂ ਤੁਸੀਂ ਇਹਨੂੰ ਓਪਨ ਕਰੋਗੇ, ਤੁਸੀਂ ਦੇਖ ਸਕਦੇ ਹੋ ਕਿ ਡਿਜੀਟਲ ਸਾਈਨ ਦਾ ਤੁਹਾਡਾ ਨਾਮ, ਡੇਟ ਆਫ ਬਰਥ, ਮੇਲ ਅਤੇ Aapaar ਆਈਡੀ ਤੁਹਾਡੀ ਉੱਪਰ ਲਿਖੀ ਹੋਵੇਗੀ। ਠੀਕ ਹੈ ਦੋਸਤੋ, ਇਹ ਸੀ ਪ੍ਰੋਸੈਸ ਜੇਕਰ ਅਸੀਂ Aapaar ਆਈਡੀ ਨੂੰ ਆਨਲਾਈਨ ਅਪਲਾਈ ਕਰਨਾ ਹੋਵੇ ਕਿਵੇਂ ਕਰ ਸਕਦੇ ਹਾਂ। ਇਨਫੋਰਮੇਸ਼ਨ ਚੰਗੀ ਲੱਗੀ ਤਾਂ ਕਿ ਜ਼ਰੂਰ ਸ਼ੇਅਰ ਕਰਨਾ।